ਬਾਲੀਵੁੱਡ 'ਚ ਸਲਮਾਨ ਖਾਨ ਦੇ ਨਾਲ ਤੁਹਾਡੀਆਂ ਵੀਡੀਓਜ਼ ਲਗਾਤਾਰ ਵਾਇਰਲ ਹੁੰਦੀਆਂ ਨੇ।
ਜੀ।
ਸਲਮਾਨ ਖਾਨ ਤੁਹਾਡੀ ਗਾਇਕੀ ਦੇ ਮੁਰੀਦ ਕਿਵੇਂ ਬਣਦੇ ਆ?
ਸਲਮਾਨ ਭਾਜੀ ਐਕਚੁਅਲੀ ਬਹੁਤ ਜ਼ਿਆਦਾ ਦੋਸਤ ਨੇ ਰਜਤ ਭਾਜੀ ਦੇ।
ਠੀਕ ਹੈ।
ਹਾਂ, ਉਹ ਸਲਮਾਨ ਭਾਜੀ ਨੂੰ ਵੈਸੇ ਤਾਂ ਪਹਿਲਾਂ ਤਾਂ ਬਹੁਤ ਮਿਲਦੇ ਹੁੰਦੇ ਸੀਗੇ ਜਦੋਂ ਅਸੀਂ ਮੈਂ ਵੀ ਬਹੁਤ ਟੌਪ ਤੇ ਸੀਗਾ, ਤੇ ਉਸ ਤੋਂ ਬਾਅਦ ਬਾਲੀਵੁੱਡ 'ਚ ਨਾ ਭਾਜੀ ਮੇਰਾ ਜ਼ਿਆਦਾ ਰਿਹਾ ਨਹੀਂ, ਮੈਂ ਬਾਲੀਵੁੱਡ ਨਾਲ ਜ਼ਿਆਦਾ ਸੰਪਰਕ ਬਣਾਈ ਨਹੀਂ, ਮੇਰੀ ਗਲਤੀ ਸੀਗੀ।
ਜੀ। ਜੀ।
ਤੇ ਕਿਉਂਕਿ ਇੱਕ ਤੇ ਨੇਚਰ ਨਹੀਂ ਰਲਦੀ ਸੀ, ਇੱਕ ਉਹ ਜਿਹੜਾ ਬੰਬੇ ਸ਼ਹਿਰ ਹੈ ਨਾ, ਉਹ ਬਹੁਤ ਮਸ਼ੀਨੀ ਹੈ, ਉਹ ਤੇ ਕੰਮ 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 ਬਹੁਤ ਕਰਦੇ ਆ।
ਠੀਕ ਹੈ।
ਫਿਰ ਜਦੋਂ ਮੇਰਾ ਇਮੋਸ਼ਨ ਦਾ ਕੋਈ ਪੰਗਾ ਹੁੰਦਾ ਨਾ, ਜਿੱਦਾਂ ਮੇਰੀ ਤੁਹਾਡੀ ਦੋਸਤੀ ਹੈ, ਜੇ ਤੁਸੀਂ ਵਿੱਚੋਂ ਥੋੜਾ ਵੀ ਮੈਨੂੰ ਇਗਨੋਰ ਕੀਤਾ ਨਾ, ਤੇ ਤੁਸੀਂ ਸੋਚਿਆ ਯਾਰ ਜੱਸੀ ਨਾ ਹੁਣ ਥੋੜੇ ਦਿਨ ਤੇ ਕੰਮ ਨਹੀਂ ਹੈਗਾ, ਪਰ ਬੰਬੇ ਕੀ ਹੈ, ਬੰਬੇ ਜਿੱਦਣ ਕੰਮ ਹੁੰਦਾ ਉਦਣ ਫੋਨ ਕਰ ਲੈਂਦਾ।
ਠੀਕ ਹੈ।
ਪਰ ਮੈਨੂੰ ਇਹ ਹੁੰਦਾ ਵੀ ਯਾਰ ਦੋਸਤੀ ਵੀ ਚਾਹੀਦੀ ਹੈ, ਇਮੋਸ਼ਨ ਵੀ ਚਾਹੀਦੇ ਹੈ, ਉਹਦੇ ਵਿੱਚ ਉਹਦੀ ਇਨਵੈਸਟਮੈਂਟ ਵੀ ਚਾਹੀਦੀ ਹੈ।
ਬਿਲਕੁਲ ਠੀਕ।
ਤੇ ਉਦੋਂ ਤੇ ਜ਼ਿਆਦਾ ਮਿਲੇ ਨਹੀਂ। ਫਿਰ ਜਦੋਂ ਰਜਤ ਭਾਜੀ ਦੇ ਘਰ ਪਹਿਲੀ ਮੁਲਾਕਾਤ ਮੇਰੀ ਹੋਈ ਚੰਗੀ ਤਰ੍ਹਾਂ, ਜਿੱਥੇ ਹੀਰ ਪਪੂਲਰ ਹੋਈ ਸੀ, ਜਿੱਥੇ ਮੈਂ ਡਾਈਨਿੰਗ ਟੇਬਲ ਦੇ ਉੱਤੇ ਹੀਰ ਸੁਣਾ ਸੁਣਾ ਰਿਹਾ ਸੀਗਾ, ਉਹ ਬਹੁਤ ਵਾਇਰਲ ਹੋਈ ਸੀ।
ਜੀ।
ਉਹ ਬੀਨਾ ਕਾਕ ਕਾਕ ਉਹਨਾਂ ਨੇ ਬਣਾਈ ਸੀਗੀ ਉਹ ਵੀਡੀਓ।
ਹਾਂਜੀ। ਜੀ।
ਤੇ ਉਸ ਦਿਨ ਤੋਂ ਫਿਰ ਸ਼ੁਰੂਆਤ ਹੋਈ। ਫਿਰ ਉਹਨੂੰ ਵੀ ਪਤਾ ਸੀ। ਫਿਰ ਸਾਡੇ ਕਾਮਨ ਫਰੈਂਡ ਜਿਹੜੇ ਉਹ ਰਜਤ ਸ਼ਰਮਾ ਭਾਜੀ, ਰਜਤ ਜੀ ਦੇ ਘਰੋਂ ਤੋਂ ਘਰ ਤੋਂ ਸ਼ੁਰੂ ਹੋਈ।
ਠੀਕ ਹੈ।
Then ਫਿਰ ਬੰਬੇ ਜਦੋਂ ਹੋਇਆ, ਫਿਰ ਅਬੂ ਧਾਬੀ ਹੋਇਆ, ਚੰਡੀਗੜ੍ਹ ਆ ਗਏ। ਤੇ ਚੰਡੀਗੜ੍ਹ ਉਹਨਾਂ ਨੇ ਮੈਨੂੰ ਮਿਲੇ ਅਚਾਨਕ, ਉਦੋਂ ਤੇ ਮਤਲਬ ਹੁਣ ਤੇ ਬਹੁਤ ਵੱਡੇ ਸਟਾਰ ਨੇ ਉਹ। ਤੇ ਮੈਨੂੰ ਕਹਿੰਦੇ ਕਿ मुझे पता चला है कि वो हीर आपकी बड़ी पॉपुलर हुई है। मैं कहा हाँ जी पाजी, बहुत ज़्यादा वायरल हुई है।
ਹਾਂ।
तो कहते कि रात को आज मिलेंगे, इतने बजे आ जाना। ਮੈਂ ਕਿਹਾ ਠੀਕ ਹੈ ਭਾਜੀ, ਕਹਾਂ ਪਰ? ਕਹਿੰਦੇ ਉਹ ਲਲਿਤ ਹੋਟਲ। ਤੇ ਜਦੋਂ ਰਾਤ ਨੂੰ ਉਹ ਖਾਣਾ ਖੁਣਾ ਖਾ ਰਹੇ ਸੀ, ਮੈਂ ਥੋੜਾ ਸੰਗ ਰਿਹਾ ਸੀ।
ਅੱਛਾ।
ਅਸੀਂ ਨੀਚੇ ਬੈਠੇ ਹੋਏ ਸੀ ਸਾਰੇ, ਅਸੀਂ ਨਵਰਾਜ, ਮੈਂ, ਸਾਰੇ ਬੈਠੇ ਹੋਏ ਸੀ। ਤੇ ਮੈਨੂੰ ਮੈਸੇਜ ਆ ਰਿਹਾ ਸੀਗਾ, ਪਰ ਮੈਂ ਥੋੜਾ ਸੰਗ ਰਿਹਾ ਸੀ ਵੀ ਯਾਰ ਮੈਂ ਮਤਲਬ ਜਾਵਾਂਗਾ ਕਿ ਨਹੀਂ ਜਾਵਾਂਗਾ, ਮੈਨੂੰ ਅੰਦਰ ਵੜਨ ਦੇਣਗੇ ਕਿ ਨਹੀਂ ਵੜਨ ਦੇਣਗੇ। ਮੈਂ ਥੋੜਾ ਹੈਗਾ ਸ਼ਾਈ ਇਸ ਤਰ੍ਹਾਂ, ਮਤਲਬ ਬਹੁਤ ਉਹ ਉਹ ਮੈਂ ਮੀਕਾ ਨਹੀਂ ਹੈ। <laughs>
ਪਰ ਪੀਆਰ ਤੁਹਾਡੀ ਸਟਰੋਂਗ ਹੈ।
ਨਹੀਂ, ਪੀਆਰ ਤੇ ਮੇਰੀ ਸਾਰੇ ਇਕੱਠੇ ਕਰ ਲਓ, ਉਹਨਾਂ ਤੋਂ ਜ਼ਿਆਦਾ ਸਟਰੋਂਗ ਹੈ ਮੇਰੀ ਪੀਆਰ ਤਾਂ। ਮਤਲਬ ਜਿੰਨੇ ਮੇਰੇ ਰਿਲੇਸ਼ਨ ਹੈ, ਅਗਰ ਸਾਰੇ ਕਲਾਕਾਰ ਇਕੱਠੇ ਕਰ ਲਓ ਤੇ ਉਹ ਸਾਰਿਆਂ ਤੋਂ ਜ਼ਿਆਦਾ ਮੇਰੇ ਹੋਣਗੇ, ਮਤਲਬ ਸਾਰੇ ਇੱਕ ਪਾਸੇ ਤੇ ਮੈਂ ਇੱਕ ਪਾਸੇ ਇਕੱਲਾ।
ਕੋਈ ਸ਼ੱਕ ਨਹੀਂ। ਬਿਲਕੁਲ ਠੀਕ।
ਤੇ ਉਹ ਮੈਨੂੰ ਸ਼ੇਰੇ ਦਾ ਮੈਸੇਜ ਆਇਆ ਵੀ ਕਿ ਕਹਾਂ ਹੂੰ? ਮੈਂ ਕਿਹਾ ਮੈਂ ਨੀਚੇ ਹੂੰ। ਕਹਿੰਦੇ ਆ ਜਾਓ ਉੱਪਰ, ਬਾਈ ਬੁਲਾ ਰਹੇ। ਉਹ ਗਏ, ਫਿਰ ਉੱਥੇ ਬਾਦਸ਼ਾਹ ਸੀ ਸਾਰੇ। ਫਿਰ ਉਦੋਂ ਕੋਕਾ ਪਪੂਲਰ ਹੋਇਆ, ਫਿਰ ਉਹ ਵਾਇਰਲ ਹੋਇਆ।
ਹੂੰ।
ਤੇ ਉਸ ਟਾਈਮ ਤੇ ਹੀ ਬੌਬੀ ਦਿਓਲ ਹੋਣਾ ਦਾ ਵੀ ਉਹ ਕਮਬੈਕ ਹੋ ਰਿਹਾ ਸੀ, ਤੇ ਉਹਨਾਂ ਦੇ ਇੰਸਟਾ ਤੋਂ ਉਹਨਾਂ ਨੇ ਲਾਈਵ ਕਰਾਇਆ ਤੇ ਕਹਿੰਦੇ ਜੱਸੀ ਗਾਏਗਾ ਔਰ ਯਹਾਂ ਸੇ ਲਾਈਵ ਕਰੋ।
ਜੀ।
ਦੇਖੋ, ਇਹ ਮਾਰਕੀਟਿੰਗ ਹੈ। ਉਹਨਾਂ ਨੇ ਦੇਖਿਆ ਵੀ ਯਾਰ ਇਹ ਬੰਦੇ ਦਾ ਵੀ ਅਜੇ ਕੁਝ ਨਹੀਂ ਬਣ ਰਿਹਾ। ਤੇ ਉਦੋਂ ਬੌਬੀ ਵੀ ਥੋੜਾ ਆ ਹੀ ਰਿਹਾ ਸੀਗਾ ਨਾ, ਬੌਬੀ ਵੀ ਬਹੁਤ ਜ਼ਿਆਦਾ ਹੁਣ ਜਿੱਦਾਂ ਬਹੁਤ ਪਪੂਲਰ ਹੈ, ਉਦੋਂ ਪਪੂਲਰ ਨਹੀਂ ਸੀ।
ਜੀ।
ਤੇ ਬੌਬੀ ਭਾਜੀ ਦੇ ਉੱਥੋਂ ਇੰਸਟਾ ਤੋਂ ਵੀ ਪੂਰਾ ਉਹਨਾਂ ਦਾ ਇੰਸਟਾ ਇੱਕਦਮ ਬੂਸਟ ਹੋ ਗਿਆ ਤੇ ਮੇਰਾ ਗਾਣਾ ਬੂਸਟ ਹੋ ਗਿਆ, ਹੈਨਾ, ਤੇ ਚੜਾਈਆਂ ਹੋ ਗਈਆਂ।